ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਰਸ਼ਨ ਕਰਦੇ ਹਾਂ ਗੁਰਦੁਆਰਾ ਰਾਮਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਗੰਡੂਆ, ਡਿਸਟ੍ਰਿਕਟ ਸੰਗਰੂਰ। ਇਸ ਸਥਾਨ ਦੇ ਉੱਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਗੁਰਸਿੱਖ ਭਾਈ ਮੁਗਲੂ ਦੇ ਨਾਲ ਆਖਰੀ ਸਮੇਂ ਦਰਸ਼ਨ ਦੇਣ ਦੇ ਬਚਨ ਨਿਭਾਉਣ ਦੇ ਲਈ ਪਹੁੰਚੇ। ਭਾਈ ਮੁਗਲੂ ਇਸ ਨਗਰ ਦੇ ਵਸਨੀਕ ਸਨ, ਜੋ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਰਹੇ। ਸੋਲਾਂ ਸੌ ਪੈਂਤੀ ਈਸਵੀ ਦੇ ਵਿੱਚ ਅੰਮ੍ਰਿਤਸਰ ਦੀ ਪਹਿਲੀ ਜੰਗ ਲੜਦੇ ਲੜਦੇ ਭਾਈ ਸਾਹਿਬ ਜ਼ਖਮੀ ਹੋ ਜਾਂਦੇ ਨੇ, ਤਾਂ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਸਾਹਿਬ ਕੋਲ ਆ ਕੇ ਉਹਨਾਂ ਦਾ ਸੀਸ ਆਪਣੀ ਗੋਦ ਦੇ ਵਿੱਚ ਰੱਖ ਕੇ ਭਾਈ ਸਾਹਿਬ ਦੀ ਬਹਾਦਰੀ ਅਤੇ ਭਗਤੀ ਤੋਂ ਖੁਸ਼ ਹੋ ਕੇ ਕੁਝ ਮੰਗਣ ਦੇ ਲਈ ਕਹਿੰਦੇ ਹਨ। ਤਾਂ ਭਾਈ ਸਾਹਿਬ ਇਹੋ ਮੰਗ ਰੱਖਦੇ ਨੇ ਕਿ ਸਤਿਗੁਰੂ ਮਹਾਰਾਜ ਜੀ, ਜਦੋਂ ਮੇਰਾ ਆਖਰੀ ਸੁਆਸ ਆਵੇ ਤਾਂ ਇਸੇ ਤਰ੍ਹਾਂ ਮੇਰਾ ਸੀਸ ਤੁਹਾਡੀ ਗੋਦ ਦੇ ਵਿੱਚ ਹੋਵੇ। ਤਾਂ ਸਤਿਗੁਰੂ ਕਹਿੰਦੇ, ਭਾਈ ਕੁਝ ਹੋਰ ਮੰਗ ਲਵੋ, ਤੁਹਾਡੀ ਉਮਰ ਹਜੇ ਬਹੁਤ ਜ਼ਿਆਦਾ ਹੈ ਅਤੇ ਅਸੀਂ ਤੁਹਾਡੇ ਤੋਂ ਪਹਿਲਾਂ ਸੱਚਖੰਡ ਵਿਖੇ ਚਲੇ ਜਾਣਾ ਹੈ, ਇਹ ਕਿੱਦਾਂ ਹੋ ਸਕਦਾ ਹੈ? ਤਾਂ ਇੱਕ ਸੱਚਾ ਗੁਰਸਿੱਖ ਹੋਣ ਦੇ ਨਾਤੇ ਭਾਈ ਮੁਗਲੂ ਜੀ ਸਤਿਗੁਰਾਂ ਨੂੰ ਕਹਿੰਦੇ ਹਨ ਕਿ ਤੁਸੀਂ ਸਮਰੱਥ ਹੋ, ਸਾਨੂੰ ਆਖਰੀ ਸਮੇਂ ਦਰਸ਼ਨ ਦੇਣ ਦੇ ਬਚਨ ਦੇਵੋ। ਤਾਂ ਸਤਿਗੁਰੂ ਮਹਾਰਾਜ ਜੀ ਕਹਿੰਦੇ, ਠੀਕ ਹੈ ਭਾਈ, ਅਸੀਂ ਇਸ ਜਾਮੇ ਵਿੱਚ ਤਾਂ ਨਹੀਂ ਹੋਵਾਂਗੇ ਅਤੇ ਨੌਵੇਂ ਜਾਮੇ ਦੇ ਵਿੱਚ ਅਸੀਂ ਤੁਹਾਨੂੰ ਆਖਰੀ ਸਮੇਂ ਦਰਸ਼ਨ ਦੇਵਾਂਗੇ, ਆਪਣੇ ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖਣਾ। ਅਤੇ ਇਸੇ ਵਚਨ ਨੂੰ ਨਿਭਾਉਂਦਿਆਂ ਹੋਇਆਂ ਜਦੋਂ ਭਾਈ ਮੁਗਲੂ ਬਿਲਕੁਲ ਆਖਰੀ ਸਵਾਸਾਂ ਤੇ ਸਨ, ਤਾਂ ਨੌਵੀਂ ਜੋਤ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਸਥਾਨ ਦੇ ਉੱਪਰ ਪਹੁੰਚੇ
ਅਤੇ ਆਪਣੇ ਗੁਰਸਿੱਖ ਦਾ ਆਖਰੀ ਸਮਾਂ ਆ ਕੇ ਸੰਭਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।